ਬੀ.ਟੀ. ਦਿਨ ਦਿਹਾੜੇ ਲੁੱਟ ਦੀ ਵਾਰਦਾਤ ਹੋਈ ਹੈ। ਮੋਟਰਸਾਈਕਲ ਸਵਾਰ ਦੋ ਲੁਟੇਰੇ ਗੱਡੀ ਦੇ ਸ਼ੀਸ਼ੇ ਤੋੜ ਕੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਉੱਥੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ ਹੈ। ਪੀੜਤ ਪਰਿਵਾਰ ਮੁਹਾਲੀ ਦਾ ਰਹਿਣ ਵਾਲਾ ਹੈ ਜੋ ਆਪਣੀ ਧੀ ਨੂੰ ਰਾਜਸਥਾਨ ਦੇ ਬਾਡਮੀਰ ਛੱਡਨ ਜਾ ਰਿਹਾ ਸੀ ਅਤੇ ਤਨੌਲਾ ਚ ਇੱਕ ਟਾਬੇ ਉੱਤੇ ਚਾਹ ਪੀਣ ਲਈ ਰੁਕੇ ਜਦੋਂ ਪਰਿਵਾਰ ਚਾਹ ਪੀ ਰਿਹਾ ਸੀ ਤਾਂ ਦੋ ਚੋਰ ਮੋਟਰਸਾਈਕਲ ਉੱਤੇ ਆਏ ਅਤੇ ਗੱਡੀ ਦਾ ਸ਼ੀਸ਼ਾ ਤੋੜ ਕੇ ਸੋਨੇ ਦੇ ਗਹਿਣਿਆਂ ਨਾਲ ਭਰਿਆ ਬੈਗ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਏ ਪੀੜਤ ਪਰਿਵਾਰ ਨੇ ਚੋਰੀ ਕੀਤੇ ਗਏ ਗਹਿਣਿਆਂ ਦੀ ਕੀਮਤ 5 ਤੋਂ 6 ਲੱਖ ਰੁਪਏ ਦੱਸੀ ਹੈ ਉੱਥੇ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਅਤੇ ਲੁੱਟ ਦੀ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਨੇੜੇ ਦੇ ਸਾਰੇ ਜ਼ਿਲ੍ਹਿਆਂ ਅਤੇ ਥਾਣਿਆਂ ਨੂੰ ਪੁਲਿਸ ਨੇ ਲੁੱਟ ਦੀ ਸੂਚਨਾ ਦੇ ਦਿੱਤੀ ਹੈ ਅਤੇ ਛੇਤੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ ਤੇ ਇਹ ਜਾਣਕਾਰੀ ਦਿੰਦੇ ਆ ਇਸ ਬੰਦੀ ਦਿਲਬਾਗ ਸਿੰਘ ਅਤੇ ਉਹਨਾਂ ਦੀ ਪਤਨੀ ਹਰਦੀਪ ਕੌਰ ਨੇ ਦੱਸਿਆ ਕਿ ਉਹ ਲੋਕ ਮੁਹਾਲੀ ਤੋਂ ਆਏ ਸਨ ਅਤੇ ਆਪਣੀ ਧੀ ਨੂੰ ਰਾਜਸਥਾਨ ਦੇ ਬਾੜਮੀਰ ਛੱਡਣ ਜਾ ਰਹੇ ਸਨ। ਉਹ ਧਨੋਲਾ ਤੋਂ ਰਜਵਾੜਾ ਢਾਬੇ ਉੱਤੇ ਚਾਹ ਪੀਣ ਲਈ ਰੁਕੇ। ਜਦ ਉਹ ਚਾਹ ਪੀਣ ਲਈ ਗੱਡੀ ਤੋਂ ਬਾਹਰ ਨਿਕਲੇ ਤਾਂ ਇੱਕ ਮੋਟਰਸਾਈਕਲ ਸਵਾਰ ਚੋਰਾਂ ਨੇ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਸੋਨੇ ਦੇ ਗਹਿਣਿਆਂ ਨਾਲ ਭਰਿਆ ਇੱਕ ਬੈਗ ਚੋਰੀ ਕਰ ਲਿਆ ਅਤੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਬੈਗ 'ਚ ਤਕਰੀਬਨ 5 ਤੋਂ 6 ਲੱਖ ਰੁਪਏ ਦੇ ਗਹਿਣੇ ਸਨ ਇਹ ਸੋਨੇ ਦੇ ਗਹਿਣੇ ਉਹਨਾਂ ਨੇ ਕੁਝ ਸਮੇਂ ਪਹਿਲਾਂ ਆਪਣੀ ਧੀ ਲਈ ਬਣਵਾਏ ਸਨ ਜਿਸ ਨੂੰ ਚੋਰ ਚੋਰੀ ਕਰਕੇ ਫਰਾਰ ਹੋ ਗਏ ਉਹਨਾਂ ਨੇ ਦੱਸਿਆ ਕਿ ਉਹ ਟਾਬੇ ਉੱਤੇ ਚਾਹ ਪੀ ਰਹੇ ਸਨ ਤਾਂ ਉਸੇ ਵੇਲੇ ਗੱਡੀ ਦੇ ਕੋਲ ਖੜੇ ਲੋਕਾਂ ਨੇ ਹੀ ਗੱਡੀ ਦੇ ਸ਼ੀਸ਼ੇ ਤੋੜੇ ਅਤੇ ਉਹਨਾਂ ਨੇ ਕਿਹਾ ਕਿ ਉਕਤ ਚੋਰਾ ਨੇ ਉਸ ਦੇ ਗਹਿਣਿਆਂ ਬਾਰੇ ਕਿਵੇਂ ਪਤਾ ਲੱਗਾ ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹਨਾਂ ਨੇ ਦੱਸਿਆ ਕਿ ਇਹ ਘਟਨਾ ਟਾਬੇ ਦੇ ਸੀਸੀਟੀਵੀ ਕੈਮਰਾ ਵਿੱਚ ਵੀ ਰਿਕਾਰਡ ਹੋਈ ਹੈ। ਇਸ ਨੂੰ ਚੋਰੀ ਕਰਨ ਲਈ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਜਿਨ੍ਹਾਂ ਵਿੱਚ ਬੈਗ ਚੋਰੀ ਕਰਨ ਆਏ ਨੌਜਵਾਨ ਨੇ ਲਾਲ ਧਾਰੀਦਾਰ ਟੀ-ਸ਼ਰਟ ਪਹਿਨ ਰੱਖੀ ਸੀ। ਉੱਥੇ ਹੀ ਪੁਲਿਸ ਪ੍ਰਸ਼ਾਸਨ ਇਹਨਾਂ ਚੋਰਾਂ ਨੂੰ ਫੜਨ ਦੀ ਮੰਗ ਕੀਤੀ ਗਈ ਹੈ ਇਸ ਮੌਕੇ ਉਤੇ ਜਾਂਚ ਅਧਿਕਾਰੀ ਮਲਕੀਤ ਸਿੰਘ ਨੇ ਦੱਸਿਆ ਹੈ ਕਿ ਅੱਜ ਦਿਲਬਾਗ ਸਿੰਘ ਨਾਮ ਦਾ ਵਿਅਕਤੀ ਆਪਣੇ ਪਰਿਵਾਰ ਨਾਲ ਧਨੋਲਾ ਦੇ ਰਾਜਵਾੜਾ ਟਾਬੇ ਉੱਤੇ ਚਾਹ ਪੀਣ ਲਈ ਰੁਕਿਆ ਸੀ ਇਸ ਦੌਰਾਨ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜ ਕੇ ਬੈਗ ਚੋਰੀ ਕਰ ਲਿਆ ਉਹਨਾਂ ਨੇ ਕਿਹਾ ਕਿ ਪਰਿਵਾਰ ਮੁਤਾਬਕ 5-6 ਟੋਲੇ ਸੋਨਾ ਸੀ ਉਸ ਮਾਮਲੇ ਦੀ ਜਾਂਚ ਕਰ ਰਹੀ ਹੈ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਮੁਲਜ਼ਮਾ ਦੀ ਪਾਲ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਘਟਨਾ ਦੇ ਸਬੰਧ ਵਿੱਚ ਬਰਨਾਲਾ, ਸੰਗਰੂਰ ਅਤੇ ਹੋਰ ਵੱਖ-ਵੱਖ ਸ਼ਹਿਰਾਂ ਦੇ ਕੰਟਰੋਲ ਰੂਮ ਉੱਤੇ ਪੁਲਸ ਨੂੰ ਮੁਲਜ਼ਮਾ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ। ਜੀ ਨਾਮ ਦੋਟਾਈ ਮਿਰਨੋਦ ਦਿਲਵਗ ਸਿੰਘ ਹੈ ਜੀ। ਅਸੀਂ ਕਿੱਥੋਂ ਆ ਰਹੇ ਕਿੱਥੇ ਜਾ ਰਹੇ ਕਿੱਥੇ ਰੁਕੇ ਸੀ? ਅਸੀਂ ਹਾਲੀ ਤੋਂ ਚੱਲੇ ਸੀ ਜੀ। ਹਾਲੀ ਤੋਂ ਕਿਤੇ ਨਹੀਂ ਰੁਕੇ ਸੀ। ਆਹ ਰਜਵਾੜਾ ਠੱਬਾ ਤੇ ਚਾਹ ਪੀਣ ਵਾਸਤੇ ਰੁਕੇ ਸੀ। ਤਾਂ ਬਸ ਹਾਲੀ 10 ਮਿੰਟ ਰੁਕੇ ਆ। ਅਸੀਂ ਅੱਗੇ ਬਾੜਮੇਰ ਜਾਣਾ ਸੀ ਅੱਜ ਬੀਕਰ ਨੇ ਰੁਕਣਾ ਸੀ ਤਾਂ ਬਸ ਉਧਰ ਗਿਆ ਦਸੀਂ ਚਾਹ ਪੀ ਕੇ ਆਏ ਤਾਂ ਉਹਨਾਂ ਨੂੰ ਸਾਨੂੰ ਲੋਕਾਂ ਨੇ ਦੱਸਿਆ ਕਿ ਤੁਹਾਡਾ ਸੀ ਸ਼ਰਟ ਤੋੜਿਆ ਪਿਆ ਕੋਈ ਸਮਾਨ ਕੱਢ ਕੇ ਲੈ ਗਏ ਸਾਹਮਣੇ ਉਹ ਟੈਰਨ ਵਾਲੇ ਨੇ ਉਹਨਾਂ ਨੇ ਦੱਸਿਆ ਵੀ ਇੱਥੇ ਦੋ ਬੰਦੇ ਪਹਿਲਾਂ ਬੈਗ ਕੱਢ ਕੇ ਲੈ ਗਏ ਫਿਰ ਦੁਬਾਰੇ ਉਧਰੋਂ ਆਏ ਫਿਰ ਦੁਬਾਰੇ ਦੂਸਰਾ ਬੈਗ ਕੱਢ ਕੇ ਲੈ ਗਏ ਜਿਹਦੇ ਵਿੱਚ ਸਾਡੀ ਗੋਲੇ ਜੁਐਲਰੀ ਸੀਗੀ ਤਕਰੀਬਨ 5-6 ਲੱਖ ਦੇ ਕਰੀਬ ਹੋਣੀ ਹੈ ਉਹ ਲੋੜਾਰੇ 골ਡੀ ਸੀ ਵੀ ਕੈਸ਼ ਵੀ ਉਰਗੋਕਾਸ ਕੋਈ ਨਹੀਂ 골ਡ ਸੀ 골ਡ ਸੀ ਔਰ ਬਾਕੀ ਕਪੜੇ ਕਪੜਿਆਂ ਦਾ ਇੱਕ ਬੈਗ ਲੈ ਗਏ ਪਤਾ ਲੱਗੇ ਕਿੰਨੇ ਜਾਣੇ ਕਿੱਧਰੋਂ ਦੋ ਬੰਦੇ ਸੀ ਕੈਮਰੇ ਦੇ ਵਿੱਚ ਇਹਨਾਂ ਦੇ ਰਜਵਾੜਾ ਟੱਬਾ ਵਾਲਿਆਂ ਦੇ ਕੈਮਰੇ ਚ ਦੇਖਿਆ ਇਹਨਾਂ ਨੇ ਵੀ ਵੀਡੀਓ ਬਣਾਈਆਂ ਨੇ ਔਰ ਉਹ ਦੇਖਿਆ ਉਹਦੇ ਵਿੱਚ ਦੋ ਬੰਦੇ ਸੀ ਦੋ ਬੰਦੇ ਪਹਿਲਾਂ ਚਲੇ ਗਏ ਉਹਦੇ ਨਾਲ ਰੰਗ ਦੀ ਟੀ-ਸ਼ਰਟ ਪਾਈ ਧਾਰੀਆਂ ਵਾਲੀ ਵਿੱਚ ਚਿੱਟੀਆਂ ਧਾਰੀਆਂ ਨੇ ਕਾਫੀ ਲੰਬਾ ਬੰਦਾ ਔਰ ਜਨਗੜਾ ਕਿ ਤੁਸੀਂ ਗੋਡ ਮਗਰ ਕੋਈ ਲੱਗੀ ਹੋਈ ਸੀ ਜਾਂ ਪਿੱਛੇ ਵੀ ਆ ਰਹੇ ਨਹੀਂ ਸਾਡੇ ਪਿੱਛੇ ਕੋਈ ਨਹੀਂ ਲੱਗ ਸਕਦਾ ਮੈਂ ਉੱਥੋਂ ਫੋਲ ਸਪੀਡ ਤੇ ਆਇਆ ਕਿਤੇ ਰੁਕੇ ਨਹੀਂਗੇ ਘਰੋਂ ਚੱਲੇ ਅੰਦਰੋਂ ਕੋਠੀ 'ਚੋਂ ਬੈਠ ਕੇ ਚੱਲੇ ਆ ਸੀ ਫਿਰ ਐ ਉਹਨਾਂ ਨੂੰ ਕਿੰਪ ਲੱਗਾ ਸਮਾਨ ਜਿਵੇਂ ਇੰਨਾ ਸਮਾਨ ਪਿਆ ਕਿ ਗੋਲਡੀਏ ਚ ਸਮਾਨ ਉਹ ਬੇਟੀ ਨੇ ਹੁਣੇ ਚਾਹ ਪੀਂਦੇ ਪੀਂਦੇ ਨੇ ਇੱਕ ਬੋਤਲ ਪਾਣੀ ਦੀ ਲੈਣ ਆਈ ਸੀ ਉਹਨੇ ਉਹ ਉੱਥੋਂ ਚੱਕ ਕੇ ਉਹ ਡਿਗੀ ਰਾਹੀਂ ਪਿੱਛੇ ਰੱਖਿਆ ਪਿੱਛੇ ਰੱਖ ਕੇ ਲੋਕ ਲਾ ਕੇ ਚਲੇ ਗਏ ਫਸੇ ਨੇ ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਿ ਆ ਖੜੇ ਦੇਖਦੇ ਸੀ ਜਾਂ ਕਿਸੇ ਨੇ ਸ਼ੂ ਕੀਤੀ ਆ ਉਹ ਬੈਗ ਸੀਗਾ ਇਹ ਵੇਖਦੇ ਸੀ ਕੋਈ ਜੁਐਲਰ ਵਾਲ ਦੇ ਉਹਦੇ 'ਚ ਡੱਬੀਆਂ ਸੀਗੀਆਂ ਜੁਐਲਰ ਦੀਆਂ ਉਹ ਦਿਖਦੀਆਂ ਸੀ ਜਿਹੜਾ ਬੈਗ ਸੀ ਨਾ ਓਪਨ ਬੈਗ ਜਿਆ ਸੀ ਉਹਦੇ ਵਿੱਚ ਜੁਐਲਰ ਦੀਆਂ ਡੱਬੀਆਂ ਹੁੰਦੀਆਂ ਨੇ ਜਿਵੇਂ ਆਪਾਂ ਚੈਨੀ ਚੁਨੀ ਵਾਲੀਆਂ ਉਹ ਉੱਪਰੋਂ ਸ਼ੋਅ ਹੁੰਦੀਆਂ ਸੀ ਵੀ ਇਹਦੇ ਵਿੱਚ ਜੁਐਲਰੀ ਹੈਗੀ ਆ ਉਹ ਅਸੀਂ نیچے ਪੈਰਾਂ 'ਚ ਰੱਖਿਆ ਹੋਇਆ ਸੀ ਉਹ ਬਸ ਬੱਚੇ ਦੇ ਚੱਕ ਕੇ ਪਿਛੇ ਰਖਤਾ ਵੀ ਚਲ ਚਾਹ ਵੀ ਕਿ ਫੇਰ ਦਵਾਰੇ ਰਖ ਲੈਣੇ ਵੀ ਇੱਥੇ ਸੇਫ ਖੜੇ ਆ ਅਸੀਂ ਇੰਨੀਆਂ ਤਾਂ ਗੱਡੀਆਂ ਖੜੀਆਂ ਨੇ ਸੰਤੋ ਕੋਈ ਡਾਊਟ ਹੀ ਨਹੀਂ ਸੀ ਵੀ ਇੱਥੇ ਆ ਕੋਈ ਮਰਗੀ ਤੁਸੀਂ ਮਰਗੀ ਕੋਈ ਪੱਖਾ ਤੋਂ ਨਹੀਂ ਆਈ ਕਰੂੰ ਆਈ ਸੀ ਬਿਲਕੁਲ ਘਰ ਆਏ ਆ ਅਸੀਂ ਅੰਦਰੋਂ ਨਿਕਲ ਕੇ ਆ ਕਿਤੇ ਨਹੀਂ ਰੁਕੇ 1 ਸੈਕਿੰਡ ਵੀ ਬੈਠਿੰ ਛੱਡਣ ਚਲੇ ਸੀ ਅਸੀਂ ਬੇਟੀ ਪੋਸਟਿੰਗ ਕਿਤੇ ਬੇਟੀ ਪੋਸਟਿੰਗ ਹੈ ਜੀ ਬਾੜਮੀਰ ਇੰਡੀਅਨ 에ਅਰ ਫੋਰਸ ਦੇ ਵਿੱਚ ਤੇ ਉਹਦੀ ਪੋਸਟਿੰਗ ਉਹ ਐਸ ਕਾਡਨਰ ਕਾਡਨ ਲੀਡਰ ਨੇ ਗੱਡੀ ਨਾ ਮੇਰੇ ਕੋਲ ਜੀ ਗੱਡੀ ਕੱਲ ਕਢਾ ਕੇ ਲਿਆਂਦੀ ਆ ਜੀ ਨਵੀਂ ਜੀ ਕੱਲੇ ਨਵੀਂ ਲਈਆ ਅਦਾ ਇਸੇ ਸ਼ਾਹ ਤੋਂ ਕੀ ਨਾਮ ਤੁਹਾਡਾ ਅਲਨ ਜੀ ਤੁਸੀਂ ਹਰਦੀਪ ਬੋਲਦੀ ਆ ਮੇਰੀ ਬੇਟੀ ਨੂੰ ਚੱਲ ਜਾ ਰਹੇ ਸੀ ਅਸੀਂ ਬਾਹਰ ਮੇੜ ਹੋਰ ਅਸੀਂ ਇੱਥੇ 10 ਮਿੰਟ ਲਈ ਬਸ ਚਾਹ ਹੀ ਪੀਤੀ ਆ ਜਨੂੰ ਇੱਥੇ ਰੌਲਾ ਪੈ ਗਿਆ ਅਸੀਂ ਆ ਕੇ ਦੇਖਿਆ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟਿਆ ਹੋਇਆ ਸਾਡੀ ਦਾ ਔਰ ਉਹਦੇ ਵਿੱਚੋਂ 골ਡ ਦਾ ਸਮਾਨ ਸਾਰਾ ਲਫਾਫੇ ਦੋਨੋਂ 골ਡ ਦੇ ਬੈਗ ਦੇ ਲੈ ਗਏ ਬੇਟੀ ਦੇ ਹੁਣੇ ਅਸੀਂ ਕੋਇਨ ਲੈ ਸੀ ਸਾਰਾ ਜਿੰਦ ਰੀਸ ਸਮਾਨ ਮੇਰੇ ਕੋਲ ਆਈ ਹੋਈ ਸੀ ਨਾ ਰੈਨ ਅੱਜ ਅਸੀਂ ਛੱਡਣ ਜਾ ਰਹੇ ਸੀ ਅਸੀਂ ਤੇ ਸਿਰਫ 10-15 ਮਿੰਟ ਦਾ ਟਾਈਮ ਲੱਗਿਆ ਅਸੀਂ ਮਸਾਂ ਹੀ 10 ਮਿੰਟ ਬਣੀ ਹਜੇ ਤਾਂ ਵਿੱਚ ਬੈਠੇ ਸੀ ਉਸ ਤੋਂ ਬਾਅਦ ਚਾਹ ਆਰਡਰ ਕੀਤਾ ਫਿਰ ਇਹ ਉੱਠ ਕੇ ਚਾਹ ਪੀਣੇ ਗਏ ਆ ਬਾਅਦ ਚ ਜਦ ਅਸੀਂ ਹਜੇ 5 ਮਿੰਟ ਚ ਅਸੀਂ ਵਾਪਸ ਆਏ ਆ ਇੱਥੇ ਆ ਕੇ ਦੇਖਿਆ ਸਾਰੇ ਲੋਕ ਖੜੇ ਕਹਿੰਦੇ ਤੁਹਾਡਾ ਲੈ ਗਏ ਸਮਾਨ ਸ਼ੀਸ਼ਾ ਟੁੱਟਿਆ ਹੋਇਆ ਮੁੰਡੇ ਸਾਹਮਣੇ ਨੇ ਉਹਨਾਂ ਨੇ ਦੱਸਿਆ ਕਹਿੰਦੇ ਇੱਥੋਂ ਇੱਕ ਬੈਗ ਚੋਰੀ ਕੀਤਾ ਉਹਨਾਂ ਨੇ ਰ ਤਿੱਜਾ ਲੈਣ ਲੱਗੇ ਕਹਿੰਦੇ ਜਾਨੋ ਅਸੀਂ ਭੱਜ ਕੇ ਆ ਗਏ ਕਿ ਕਿੰਨਾ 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 ਕੁ ਗੋਲਡ ਕਿੰਨਾ ਸੀ ਸਾਡਾ ਉਸ ਦੀ ਗੱਲ 5-6 ਲੱਖ ਦਾ ਸੀਗਾ ਸਾਡਾ ਸਾਰਾ ਗੋਲਡ ਹੀ ਸੀ ਉਹ ਚ ਗੋਲਡ ਹੀ ਸੀ ਸਾਰਾ ਪੈਸਲੇਟ ਸੀ ਬੇਟੀ ਦੇ ਚੈਨ ਸੀ ਗੋਲਡ ਦੀ ਲੋਕੇਟ ਸੀਗੇ 링ਸ ਵਗੈਰਾ ਸੀ ਸਾਰਾ ਕੁਝ ਸੀ ਪਹਿਲਾ ਸ਼ੱਕ ਤਾਂ ਨਹੀਂ ਹੋਇਆ ਛੋੜ ਦੇ ਕਿ ਨਹੀਂ ਨਹੀਂ ਸਰ ਜਿਹੜੀ ਇਹ ਘਟਨਾ ਹੋਈ ਹੈ ਕੀ ਗੱਲ ਹੋਈ ਹੈ ਇਹ ਇਹ ਦਿਲਵਾਰ ਸਿੰਘ ਨਾਮ ਦਾ ਵਿਅਕਤੀ ਆ ਜਿਹੜਾ ਪਰਿਵਾਰ ਸਮੇਤ ਰਜਵਾੜੇ ਢਾਬੇ ਤੇ ਆਇਆ ਸੀਗਾ ਇੱਥੇ ਗੱਡੀ ਖੜੀ ਸੀ ਚਾਹ ਪਾਣੀ ਪੀਣ ਲੱਗੇ ਰੁਕੇ ਨੇ ਜਦੋਂ ਇਹ ਰੁਕੇ ਨੇ ਤੇ ਗੱਡੀ ਖਾਲੀ ਸੀ ਗੱਡੀ ਦੇ ਵਿੱਚ ਅਣਪਛਾਤੇ ਵਿਅਕਤੀ ਆਏ ਨੇ ਬਾਹਰੋਂ ਸਿਸ਼ਾ ਭੰਨ ਕੇ ਇਹਨਾਂ ਦਾ ਬੈਗ ਚੋਰੀ ਕਰਕੇ ਲੈ ਗਏ ਨੇ ਮੌਕੇ ਤੇ ਆਇਆ ਪੁਲਤਾਲ ਕਰ ਰਹੇ ਆ ਬਣਦੀ ਕਾਰਵਾਈ ਕਰ ਰਹੇ ਆ ਐਫਆਈਆ ਦਰਜ ਕਰਕੇ ਸਿਸਟੀਮ ਕੈਮਰੇ ਚੈੱਕ ਕਰਕੇ ਜਿਹੜੀ ਵਿਗੋਚੀ ਹੋਇਆ ਉਹਨੂੰ ਜਲਦ ਜਲਦ ਹੀ ਕਰਵਾ ਦਿੱਤਾ ਜਾਵੇ ਸਰ ਕਿਉਂ ਪਤਾ ਲੱਗਿਆ ਕਿ ਉਹ ਬੈਗ 'ਚ ਕਿੰਨਾ ਕੀ 골ਡ ਹੈ ਕਿੰਨਾ ਕੋ 골ਡ ਇਹਨਾਂ ਦੇ ਦੱਸਣ ਮੁਤਾਬਕ 4-5 ਟੋਲੇ ਜਾਂ 6 ਟੋਲੇ ਚਾਉਣਾ ਸੀਗਾ ਤੇ ਬਾਕੀ ਜਿਹੜਾ ਹੋਰ ਸਮਾਨ ਹੈ ਚੈੱਕ ਕਰਕੇ ਦੱਸਣਗੇ ਕੋਈ ਮਨ ਲਗੀ ਇਹਨੇ ਪਿੱਛੇ ਲੱਗਿਆ ਹੋਇਆ ਸੀ ਕਿ ਇਹ ਕੋਈ ਬੰਦੇ ਕੋਈ ਲੱਗ ਇਹਦੇ ਬਾਰੇ ਕੁਝ ਨਹੀਂ ਦੱਸ ਰਹੀ ਇਹ ਕਹਿੰਦੇ ਸੀ ਇੱਥੇ ਗੱਡੀ ਰੁਕੀ ਸੀਗੀ ਗੱਡੀ ਰੁਕਣ ਤੋਂ ਬਾਅਦ ਜਦੋਂ ਇਹ ਚਾਹ ਪੀਂਦੇ ਸੀ ਉਸ ਤੋਂ ਬਾਅਦ ਹੋਇਆ ਇਹ ਕੰਮ ਤੇ ਕੋਈ ਅੱਗੇ ਵੀ ਅੱਗੇ ਉਹਨਾਂ ਨੂੰ ਪੜਨਾਂ ਵਾਸਤੇ ਵੀ ਧਿਆਨ ਦਿੱਤਾ ਜਾ ਰਿਹਾ ਹਾਂ ਕਰ ਰਹੇ ਹਾਂ ਕੈਮਰੇ ਚੈੱਕ ਕਰਾਂਗੇ ਸੀਸੀਟੀਵੀ ਕੈਮਰੇ ਚੈੱਕ ਹਰ ਹਾਲ ਤਫੜਾਂਗੇ ਗ੍ਰਫਤਾਰ ਕਰਾਂਗੇ ਨਾਲ ਹਾਂਜੀ ਸਰ ਇਸ ਵਿੱਚ ਇਸ ਸਬੰਧੀ ਅਸੀਂ ਘਟਨਾ ਸੰਬੰਧੀ ਕੰਟਰੋਲ ਰੂਮ ਬਰਨਾਲਾ ਨੂੰ ਚਲਾ ਦਿੱਤੀ ਹੈ ਸੁਰੂਰ ਨੂੰ ਪਟਿਆਲਾ ਨੂੰ ਵੀ ਚਲਾ ਦਿੱਤੀ ਹੈ ਵੀ ਇਦਾਂ ਦਾ ਮੋਟਰਸਾਈਕਲ ਆ ਦੋ ਵਿਅਕਤੀ ਨੇ ਉਹਨਾਂ ਦੇ ਹੁਲਕੇ ਦੱਸ ਕੇ ਅੱਗੇ ਇਨਫੋਰਮੇਸ਼ਨ ਦਿੱਤੀ ਗਈ ਹੈ ਜਲਦ ਜਲਦ ਕਿਫਤ